I am very clear ਜੀ, ਅ, ਅਕਾਲ ਤਖਤ ਸਾਹਿਬ ਦੀ ਆੜ ਤੇ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਆਪਦੀ ਸਿਆਸਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੁੱਚਾ ਦਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਤਾਂ ਬਣੀ ਸੀ, ਜਿਹਦੇ ਚੇਅਰਮੈਨ ਧਾਮੀ ਸਾਹਿਬ ਸਨ, ਫਿਰ ਬਡੂੰਗਰ ਸਾਹਿਬ ਸਨ, ਕਿਉਂਕਿ ਉਹ senior most, second senior most S G P C ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ। ਇਸ ਲਈ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ, ਜਦ ਉਹਨਾਂ ਨੇ ਕਿਉਂਕਿ ਸਿਰ ਨਹੀਂ ਜੁੜ ਰਹੇ ਸੀ। ਦੇਖੋ, ਅਸਤੀਫੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ, ਉਹਦੇ 'ਚ ਇੱਕ ਵੱਡਾ ਕਾਰਨ ਇਹ ਸੀ ਕਿ ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ, ਇਕੱਠੇ ਹੋਈਏ, ਕਿਉਂਕਿ ਅਕਾਲ ਤਖਤ ਸਾਹਿਬ ਦਾ ਇਹ ਵੀ ਹੁਕਮ ਹੈ ਕਿ ਭਾਈ ਆਪਦੇ ਆਪਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ। ਮਗਰ ਕੁਝ ਲੋਕਾਂ ਨੂੰ, ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ, ਇਹ ਰੱਖੜਾ ਸਾਹਿਬ ਜਾਣਦੇ ਆ ਉਹ ਵੱਡੀ ਤਾਕਤ ਕਿਹੜੀ ਆ, ਉਹਨਾਂ ਦਾ ਤਾਂ ਬੜਾ ਪਿਆਰ ਹੈ, ਉਹ ਆਪ ਦੱਸਣ, ਮੈਂ ਕਿਉਂ ਦੱਸਾਂ, ਉਹ ਆਪ ਦੇ ਮੂੰਹੋਂ ਦੱਸਣ ਮੁਖਾਰਬਿੰਦ ਤੋਂ। ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਫਸੀਲ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲ੍ਹੇ ਸਮੇਟੋ, ਮਤਲਬ ਕਿ ਮਾਨ ਸਾਹਿਬ ਆਪ ਦਾ ਵੀ, ਸਾਰੇ ਅਕਾਲੀ ਦਲ ਉਹ ਵੀ ਉਹ ਵੀ ਸਮੇਟਣ, ਅੰਮ੍ਰਿਤਪਾਲ ਹੋਰੀ ਵੀ ਸਮੇਟਣ, ਇਹ ਦਾਗੀ ਤੇ ਬਾਗੀ ਵੀ ਸਮੇਟਣ, ਸਾਰੇ ਇਕੱਠੇ ਰਲ ਮਿਲ ਕੇ। ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ, don't become ਪੌਨਸ, ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ, ਪੰਥ ਨੂੰ ਕਮਜ਼ੋਰ ਨਾ ਕਰੋ। ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ। ਪਹਿਲਾਂ ਵੀ ਜੇ ਗਲਤੀਆਂ ਹੋਈਆਂ, ਉਦੋਂ ਵੀ ਤੁਸੀਂ ਨਾਲ ਹੀ ਸੋ। ਮਤਲਬ ਇਹ ਚਾਹੇ ਬੀਬੀ ਜਗੀਰ ਕੌਰ ਜੀ ਨੇ, ਰੱਖੜਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਨੇ, ਜਿੰਨੇ ਵੀ ਸਾਹਿਬ ਨੇ, ਇਆਲੀ ਸਾਹਿਬ ਨੇ, ਸਾਰੇ ਸਾਹਿਬ ਨਾਲ ਹੀ ਸਨ। ਉਮੈਦਪੁਰੀ ਸਾਹਿਬ ਤਾਂ ਬਹੁਤ ਵੱਡੇ ਅਹੁਦੇ ਤੇ ਸਨ। ਦੇਖੋ, ਇੱਕ ਪੀਪੀਐਸਸੀ ਦਾ ਚੇਅਰਮੈਨ ਹੁੰਦਾ, ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ, ਦਸ ਸਾਲ ਇਹ ਰਹੇ ਆ ਚੇਅਰਮੈਨ। ਸੋ ਅਸੀਂ ਸਾਰੇ ਇਕੱਠੇ ਸਾਂ ਐਂਡ I think ਪੰਥ ਵੀ ਇਹ ਚਾਹੁੰਦਾ, ਲੋਕ ਇਹ ਚਾਹੁੰਦੇ ਆ ਕਿ there should be unity. ਸੋ ਉਸ ਯੂਨਿਟੀ ਨੂੰ ਮੁੱਖ ਰੱਖਦਿਆਂ ਚੇਅਰਮੈਨ ਸਾਹਿਬ ਦੀ ਅਗਵਾਈ ਹੇਠ, ਮੈਨੂੰ ਨਹੀਂ ਪਤਾ ਉਹ ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕਿਆ, ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ ਆ ਗਏ,
ਥੋੜਾ ਜ਼ੂਮ ਇਨ ਕਰ ਲੈ ਨਾ ਬਈ। ਪੱਗ ਫੜਦੀ ਗਈ, ਜ਼ੂਮ ਇਨ ਕਰ ਲੈ। ਅੱਜ ਆ ਗਏ ਜੀ, ਆ ਗਏ, ਆ ਗਏ ਜੀ।
ਆ ਗਏ ਜੀ, ਵਾਪਸ ਆ ਗਏ।
ਚਲੋ ਜੇ ਉਹ ਆ ਗਏ ਬਹੁਤ ਚੰਗੀ ਗੱਲ ਹੈ, ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ, ਉਦੋਂ ਨਹੀਂ ਉਹ ਮੰਨੇ ਸੀ, ਔਰ ਮੈਂ ਮਹਿਸੂਸ ਕਰਦਾ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ। ਸੋ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ, ਇਕੱਠੇ ਹੋ ਕੇ ਜੋ ਵਰਕਰ ਚਾਹੁੰਦਾ ਕਿ ਇਕੱਠੇ ਹੋ ਕੇ ਕੰਮ ਕਰੋ। ਇਹ ਮੇਰੀ ਅਪੀਲ ਹੈ, ਬੇਨਤੀ ਹੈ। ਬਾਕੀ ਮੰਨਣਾ ਨਹੀਂ ਮੰਨਣਾ ਭਾਈ ਇਹ ਤਾਂ ਆਪਦੀ ਆਪਦੀ ਮਰਜ਼ੀ ਹੈ, ਮੈਂ ਤਾਂ ਕੀ ਕਹਿ ਸਕਦਾ।
ਮਜੀਠੀਆ ਸਾਹਿਬ ਹੁਣੇ।